ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਜੀਅਰਾ ਅਗਨ ਬਰਾਬਰ ਤਪੈ, ਭੀਤਰ ਬਕੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕਉ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਹੋਵੈ ਸਿਫਤ ਖਸਮ ਦੀ, ਨੂਰ ਅਰਸ ਹੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਧਨਾਸਰੀ ਮਹਲਾ ਪੰਜਵਾਂ। ਵਡੇ ਵਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਡੇ ਵਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ। ਰਹਾਉ। ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੂਕੈ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਸਵਾਰੀ, ਗੁਰੂ ਪਿਆਰੀ ਸਮੂਹੀ ਸਾਧ ਸੰਗਤ ਜੀ, ਆਓ ਸਤਿਗੁਰੂ ਜੀ ਤਰੁੱਠੇ ਹਨ। ਸਾਡੇ ਸਾਰਿਆਂ ਤੇ ਕਿਰਪਾ ਮਿਹਰ ਨਜ਼ਰ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਕੇ ਆਪਣੇ ਸੁਭਾਵਨ ਚਰਨਾਂ ਨਾਲ ਸਾਨੂੰ ਜੋੜਿਆ ਹੈ। ਨਿਤਨੇਮ ਦੀ ਸੇਵਾ ਸਤਿਗੁਰਾਂ ਨੇ ਆਪ ਬਖਸ਼ਿਸ਼ ਕਰਕੇ ਲਈ, ਉਪਰੰਤ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਪਾਵਨ ਉਪਦੇਸ਼ ਬਖਸ਼ੇ ਹਨ। ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ ਧਨਾਸਰੀ ਮਹੱਲਾ ਪੰਜਵਾਂ, ਰਾਗ ਧਨਾਸਰੀ ਦੇ ਅੰਦਰ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਚਮ ਪਾਤਸ਼ਾਹ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਦੇ ਵਿੱਚੋਂ ਸਤਿਗੁਰਾਂ ਦੇ ਪਾਵਨ ਸ਼ਬਦ, ਪਾਵਨ ਬਚਨ ਸਰਵਣ ਕੀਤੇ ਹਨ। ਅੱਜ ਦੇ ਜੋ ਪਾਵਨ ਮੁਖਵਾਕ ਸਾਹਿਬ ਜੀ ਦੀ ਬਖਸ਼ਿਸ਼ ਸਤਿਗੁਰਾਂ ਨੇ ਕੀਤੀ ਹੈ, ਆਓ ਸਤਿਗੁਰਾਂ ਦੇ ਪਾਵਨ ਬਚਨਾਂ ਨੂੰ ਵਿਚਾਰੀਏ, ਆਪਣੇ ਹਿਰਦੇ 'ਚ ਵਸਾ ਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ, ਸਾਰੇ ਕਿਰਪਾ ਕਰੋ ਜੀ। ਸਾਰੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੁਝੀ। ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ ਕਿ ਹੇ ਭਾਈ, ਦੁਨੀਆ ਦੇ ਵਿੱਚ ਵੱਡੇ ਵੱਡੇ ਰਾਜੇ ਹਨ, ਵੱਡੇ ਵੱਡੇ ਜ਼ਿਮੀਂਦਾਰ ਹਨ, ਮਾਇਆ ਵੱਲੋਂ ਉਹਨਾਂ ਦੀ ਤ੍ਰਿਸ਼ਨਾ ਕਦੇ ਨਹੀਂ ਮੁੱਕਦੀ ਹੈ। ਇਤਿਹਾਸ ਵਿੱਚ ਵੀ ਸਾਨੂੰ ਬੜੇ ਵੱਡੇ ਵੱਡੇ ਪ੍ਰਮਾਣ ਮਿਲਦੇ ਨੇ। ਸਿਕੰਦਰ ਵਰਗੇ ਹੋਏ ਨੇ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਜਿੱਤ ਕੇ ਵੀ ਉਹਨਾਂ ਦੀ ਭੁੱਖ ਨਹੀਂ ਮਿਟੀ ਹੈ। ਗੁਰਬਾਣੀ ਦੇ ਵਿੱਚ ਦੁਰਯੋਧਨ ਵਰਗਿਆਂ ਦਾ ਜ਼ਿਕਰ ਆਉਂਦਾ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਬਾਰਾਂ ਬਾਰਾਂ ਯੋਜਨ ਤੱਕ ਉਹਨਾਂ ਦੇ ਸਿਰ ਤੇ ਛਤਰ ਝੁਲਦਾ ਸੀ, ਤ੍ਰਿਸ਼ਨਾ ਫਿਰ ਨਹੀਂ ਬੁਝੀ ਹੈ। ਇਤਿਹਾਸ ਤੁਸੀਂ ਚੰਗੀ ਤਰ੍ਹਾਂ ਜਾਣੂ ਆ। ਰਾਜੇ ਮਹਾਰਾਜੇ ਹੋ ਕੇ ਵੀ ਉਹਨਾਂ ਨੇ ਏਡਾ ਵੱਡਾ ਆਪਣੇ ਹੀ ਭਰਾਵਾਂ ਦੇ ਨਾਲ ਦੁਰਯੋਧਨ ਵਰਗਿਆਂ ਨੇ ਦਗਾ ਕੀਤਾ ਮਾਇਆ ਦੀ ਖਾਤਰ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਵੇਂ ਵੱਡੇ ਵੱਡੇ ਰਾਜੇ ਹੋਣ, ਭਾਵੇਂ ਕੋਈ ਵੱਡਾ ਜ਼ਿਮੀਂਦਾਰ ਹੋਵੇ ਜਿਹਦੇ ਕੋਲ ਜ਼ਮੀਨ ਬੜੀ ਹੋਵੇ, ਜ਼ਿਮੀਂਦਾਰ ਕਿਹਾ ਜਾਂਦਾ ਜ਼ਮੀਨ ਵਾਲੇ ਨੂੰ, ਜਿਹਦੇ ਕੋਲ ਤਾਂ ਧਰਤੀ ਬੜੀ ਹੋਵੇ, ਤੇ ਪਾਤਸ਼ਾਹ ਕਹਿੰਦੇ ਪਰ ਮਾਇਆ ਵੱਲੋਂ ਫਿਰ ਵੀ ਪਿਆਸ ਨਹੀਂ ਬੁਝਦੀ ਹੈ, ਭੁੱਖ ਨਹੀਂ ਉਹਨਾਂ ਦੀ, ਤ੍ਰਿਸ਼ਨਾ ਨਹੀਂ ਕਦੇ ਪੂਰੀ ਹੁੰਦੀ ਹੈ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਪਾਤਸ਼ਾਹ ਕਹਿੰਦੇ ਭਾਈ ਇਹ ਮਾਇਆ ਦੇ ਕੌਤਕਾਂ ਵਿੱਚ ਹੀ ਮਸਤ ਰਹਿੰਦੇ ਨੇ, ਮਾਇਆ ਨਾਲ ਚਿੰਬੜੇ ਰਹਿੰਦੇ ਨੇ, ਮਾਇਆ ਤੋਂ ਬਿਨਾਂ ਹੋਰ ਕੁਝ ਉਹਨਾਂ ਨੂੰ ਅੱਖੀਂ ਦਿਸਦਾ ਨਹੀਂ ਹੈ, ਹੋਰ ਕੁਝ ਨਜ਼ਰ ਨਹੀਂ ਆਉਂਦਾ ਹੈ ਕਿ ਕੇਵਲ ਮਾਇਆ ਹੀ ਨਜ਼ਰ ਆਉਂਦੀ ਹੈ, ਕਿਉਂਕਿ ਮਾਇਆ ਦੇ ਨਾਲ ਇਹਨਾਂ ਦਾ ਮੋਹ ਹੀ ਲਗਾਅ ਹੀ ਇੰਨਾ ਹੋ ਜਾਂਦਾ ਹੈ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ। ਪਾਤਸ਼ਾਹ ਕਹਿੰਦੇ ਨੇ ਹੇ ਭਾਈ, ਮਾਇਆ ਦੇ ਮੋਹ ਵਿੱਚ ਫਸੇ ਰਹਿ ਕੇ ਕਿਸੇ ਮਨੁੱਖ ਨੇ ਮਾਇਆ ਵੱਲੋਂ ਰੱਜ ਪ੍ਰਾਪਤ ਹੀ ਨਹੀਂ ਕੀਤਾ ਹੈ। ਇਹਦੇ ਜਿੰਨੀ ਮਾਇਆ ਆਉਂਦੀ ਹੈ ਉਨੀ ਭੁੱਖ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ। ਸਤਿਗੁਰਾਂ ਨੇ ਗੁਰਬਾਣੀ ਸੁਖਮਨੀ ਸਾਹਿਬ ਜੀ ਦੇ ਵਿੱਚ ਵੀ ਬਚਨ ਕੀਤੇ ਨੇ, ਸਹਿਸ ਖੱਟੇ ਲੱਖ ਕੌਤਕ ਧਾਵੈ, ਤ੍ਰਿਪਤ ਨ ਆਵੈ, ਮਾਇਆ ਪਾਛੈ ਪਾਵੈ, ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ, ਖੱਪ ਖੱਪ ਮਰੈ। ਪਾਤਸ਼ਾਹ ਕਹਿੰਦੇ ਜਿੰਨੀ ਮਾਇਆ ਆਉਂਦੀ ਹੈ ਉਨੀ ਦੀ ਤ੍ਰਿਸ਼ਨਾ ਵੱਧਦੀ ਤੁਰੀ ਜਾਂਦੀ ਹੈ, ਵੱਧਦੀ ਤੁਰੀ ਜਾਂਦੀ ਹੈ। ਮਾਇਆ ਵੱਲੋਂ ਕਿਸੇ ਨੇ ਵੀ ਰੱਜ ਪ੍ਰਾਪਤ ਨਹੀਂ ਕੀਤਾ ਹੈ। ਜਿਉ ਪਾਵਕ ਈਂਧਨ ਨਹੀਂ ਧਰਾਪੈ, ਬਿਨ ਹਰ ਕਹਾਂ ਅਘਾਈ ਰਹਾਉ। ਪਾਤਸ਼ਾਹ ਕਹਿੰਦੇ ਜਿਵੇਂ ਅੱਗ ਹੈ, ਉਹਦੇ ਵਿੱਚ ਜਿੰਨਾ ਵੀ ਕੋਈ ਬਾਲਣ ਪਾਈ ਜਾਂਦਾ ਹੈ ਉਨਾ ਹੀ ਉਹ ਅੱਗ ਉਸ ਬਾਲਣ ਨੂੰ ਸਾੜ ਕੇ ਰੱਖ ਦਿੰਦੀ ਹੈ, ਸੁਆਹ ਕਰ ਦਿੰਦੀ ਹੈ। ਅਗਨੀ ਨੇ ਕਦੇ ਨਹੀਂ ਕਿਹਾ ਹੈ ਮੇਰੀ ਹੁਣ ਤ੍ਰਿਪਤੀ ਹੈ, ਮੈਨੂੰ ਹੋਰ ਲੱਕੜ ਨਹੀਂ ਚਾਹੀਦੀ, ਹੋਰ ਬਾਲਣ ਨਹੀਂ ਚਾਹੀਦਾ। ਤੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਭਾਈ ਮਾਇਆਧਾਰੀ ਮਨੁੱਖ ਦੀ ਦਸ਼ਾ ਹੁੰਦੀ ਹੈ।
ਜਿਵੇਂ ਅੱਗ ਬਾਲਣ ਨਾਲ ਰੱਜਦੀ ਨਹੀਂ, ਪਰਮਾਤਮਾ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮਨੁੱਖ ਕਦੇ ਰੱਜ ਨਹੀਂ ਸਕਦਾ ਹੈ। ਮਾਇਆ ਦਾ ਮੋਹ ਦੇ ਵਿੱਚ ਫਸਿਆ ਹੋਇਆ ਮਨੁੱਖ ਮਾਇਆ ਨਾਲ ਰੱਜਦਾ ਨਹੀਂ। ਰੱਜ ਕਦੋਂ ਆਵੇਗਾ? ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਬਿਨ ਹਰ ਕਹਾਂ ਅਘਾਈ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਨਹੀਂ ਰੱਜ ਆਉਣਾ ਹੈ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਪਾਤਸ਼ਾਹ ਕਹਿੰਦੇ ਤ੍ਰਿਸ਼ਨਾ ਜਿਹੜੀ ਮਾਇਆ ਦੀ ਭੁੱਖ, ਇਹ ਨਾਮ ਤੋਂ ਬਿਨਾਂ ਨਹੀਂ ਬੁਝਦੀ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਬੁਝਦੀ ਹੈ। ਕਾਰਨ ਕੀ ਹੈ? ਜਿਹੜਾ ਮਨ ਹੈ, ਮਨ ਅਕਾਲ ਪੁਰਖ ਵਾਹਿਗੁਰੂ ਜੀ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ, ਸਰੂਪ ਹੈ ਉਹਦਾ। ਪਾਤਸ਼ਾਹ ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ, ਉਹਦਾ ਸਰੂਪ ਹੈ, ਤੇ ਇਹਦੀ ਜਿਹੜੀ ਖੁਰਾਕ ਹੈ ਮਨ ਦੀ, ਉਹ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਨ, ਬੰਦਗੀ ਮਨ ਦੀ ਖੁਰਾਕ ਹੈ। ਪਰ ਅਸੀਂ ਇਸ ਮਨ ਨੂੰ ਸੰਸਾਰਕ ਮਾਇਕ ਪਦਾਰਥਾਂ ਦੇ ਨਾਲ ਰਜਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਾਇਆ ਨਾਲ ਰਜਾਉਣ ਦੀ ਕੋਸ਼ਿਸ਼ ਕਰਦੇ ਹਾਂ। ਸ਼ਾਇਦ ਲੱਖ ਰੁਪਈਆ ਕੋਲ ਆ ਜਾਵੇ, ਮਨ ਨੂੰ ਸ਼ਾਂਤੀ ਆ ਜਾਏਗੀ। ਜਦੋਂ ਲੱਖ ਆ ਜਾਂਦਾ ਤ੍ਰਿਸ਼ਨਾ ਹੋਰ ਵੱਧ ਜਾਂਦੀ ਹੈ, ਦੋ ਲੱਖ ਚਾਹੀਦਾ, ਚਾਰ, ਪੰਜ, ਵੱਧਦੀ ਜਾਂਦੀ ਹੈ ਭੁੱਖ। ਮਨ ਤ੍ਰਿਪਤ ਨਹੀਂ ਹੁੰਦਾ ਹੈ, ਕਿਉਂਕਿ ਮਨ ਨੂੰ ਮਨ ਦੀ ਖੁਰਾਕ ਨਹੀਂ ਮਿਲਦੀ। ਮਨ ਨੂੰ ਮਨ ਦੀ ਜਿਹੜੀ ਖੁਰਾਕ ਮਿਲੇਗੀ, ਫਿਰ ਉਹ ਮਨ ਨੂੰ ਸ਼ਾਂਤੀ ਆਏਗੀ, ਮਨ ਨੂੰ ਤ੍ਰਿਪਤੀ ਆਏਗੀ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੇ ਮਨ ਦੀ ਖੁਰਾਕ ਹੈ ਭਾਈ, ਉਹ ਮਨ ਤੱਕ ਪਹੁੰਚਾਉਣੀ ਕਰ। ਹੁਣ ਸਾਨੂੰ ਭੁੱਖ ਲੱਗਦੀ ਹੈ, ਪੇਟ ਭੁੱਖਾ ਹੁੰਦਾ ਹੈ, ਜਿੰਨਾ ਚਿਰ ਭੁੱਖ ਅਸੀਂ ਕੁਝ ਖਾ ਨਹੀਂ ਲੈਂਦੇ, ਛਕ ਨਹੀਂ ਲੈਂਦੇ, ਪ੍ਰਸ਼ਾਦਾ ਨਹੀਂ ਛਕ ਲੈਂਦੇ, ਓਨਾ ਚਿਰ ਉਹ ਪੇਟ ਦੇ ਅੰਦਰੋਂ ਤ੍ਰਿਪਤੀ ਨਹੀਂ ਹੁੰਦੀ ਹੈ, ਪੇਟ ਦੀ ਭੁੱਖ ਨਹੀਂ ਮਿਟਦੀ ਹੈ। ਇਸੇ ਤਰ੍ਹਾਂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੁਣ ਮਨ ਦੀ ਖੁਰਾਕ ਮਨ ਨੂੰ ਮਿਲ ਨਹੀਂ ਰਹੀ ਹੈ, ਭਜਨ ਨਹੀਂ ਮਿਲ ਰਿਹਾ, ਬੰਦਗੀ ਮਿਲ ਨਹੀਂ ਰਹੀ, ਇਸ ਕਰਕੇ ਉਹਦੀ ਜਿਹੜੀ ਭੁੱਖ ਹੈ ਮਿਟਦੀ ਨਹੀਂ ਹੈ, ਉਹਦੀ ਤ੍ਰਿਸ਼ਨਾ ਮਿਟਦੀ ਨਹੀਂ ਹੈ। ਉਹ ਮਿਟੇਗੀ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ। ਇਸੇ ਕਰਕੇ ਪਾਤਸ਼ਾਹ ਨੇ ਬਚਨ ਕਹੇ ਨੇ, ਭਾਈ ਜਿਉ ਪਾਵਕ ਇੰਧਨ ਨਹੀਂ ਧਰਾਪੈ, ਜਿਵੇਂ ਅੱਗ ਬਾਲਣ ਨਾਲ ਰੱਜਦੀ ਨਹੀਂ, ਬਿਨ ਹਰ ਕਹਾਂ ਅਘਾਈ। ਮਨ ਵੀ ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਰੱਜਦਾ ਨਹੀਂ ਹੈ, ਇਹਨੂੰ ਕਦੇ ਸੰਤੋਖ ਨਹੀਂ ਆਉਂਦਾ ਹੈ, ਇਹਦੀ ਤ੍ਰਿਸ਼ਨਾ ਬੁਝਦੀ ਨਹੀਂ ਹੈ। ਰਹਾਉ।
ਦਿਨ ਦਿਨ ਕਰਤ ਭੋਜਨ ਬਹੁ ਵਿੰਜਨ, ਤਾਂ ਕੀ ਮਿਟੈ ਨਾ ਭੂਖਾ। ਹੇ ਭਾਈ, ਜਿਹੜਾ ਮਨੁੱਖ ਹਰ ਰੋਜ਼ ਸਵਾਦਲੇ ਖਾਣੇ ਖਾਂਦਾ ਰਹਿੰਦਾ ਹੈ, ਫਿਰ ਉਸ ਦੀ ਸਵਾਦਲੇ ਖਾਣਿਆਂ ਦੀ ਭੁੱਖ ਵੀ ਕਦੇ ਨਹੀਂ ਮੁੱਕਦੀ ਹੈ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਪਾਤਸ਼ਾਹ ਕਹਿੰਦੇ ਨੇ ਫਿਰ ਉਹ ਸਵਾਦਲੇ ਖਾਣਿਆਂ ਦੀ ਖਾਤਰ ਉਹ ਮਨੁੱਖ ਕੁੱਤੇ ਵਾਂਗੂ ਦੌੜ ਭੱਜ ਕਰਦਾ ਰਹਿੰਦਾ ਹੈ, ਚਾਰੇ ਪਾਸੇ ਭਾਲਦਾ ਫਿਰਦਾ ਹੈ, ਕਿਉਂਕਿ ਜੀਭ ਨੂੰ ਹੁਣ ਚਸਕੇ ਲੱਗ ਗਏ ਨੇ ਸਵਾਦਲੇ ਖਾਣਿਆਂ ਦੇ। ਪਰ ਜਿਸ ਦਿਨ ਇਸ ਜੀਭ ਦੇ ਉੱਤੇ, ਰਸਨਾ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਵਸ ਜਾਏਗਾ, ਪਾਤਸ਼ਾਹ ਕਹਿੰਦੇ ਨੇ ਫਿਰ ਇਹਦੀ ਇਹ ਭੁੱਖ ਵੀ ਮਿਟ ਜਾਏਗੀ, ਕਿਉਂਕਿ ਇਹ ਵੀ ਓਨਾ ਚਿਰ ਭੁੱਖ ਲੱਗਦੀ ਹੈ, ਓਨਾ ਚਿਰ ਸਵਾਦਲੇ ਪਦਾਰਥਾਂ ਦੀ ਭੁੱਖ ਹੈ ਜਿੰਨਾ ਚਿਰ ਸਾਡੇ ਕੋਲ ਅਸਲੀ ਆਨੰਦ ਨਹੀਂ ਹੈ, ਨਾਮ ਦਾ ਆਨੰਦ ਨਹੀਂ ਹੈ। ਜਿਸ ਦਿਨ ਰਸਨਾ ਤੇ ਨਾਮ ਆ ਗਿਆ, ਰਸਨਾ ਨੂੰ ਨਾਮ ਦਾ, ਸਿਮਰਨ ਦਾ ਸਵਾਦ ਮਿਲ ਗਿਆ, ਉਹਨੇ ਫਿਰ ਦੁਨੀਆ ਦੇ ਸਾਰੇ ਸਵਾਦ ਭੁੱਲ ਜਾਣਾ ਹੈ। ਫਿਰ ਉਹਨੂੰ ਲੋੜ ਨਹੀਂ ਪੈਣੀ ਹੈ ਸਵਾਦਲੇ ਪਦਾਰਥਾਂ ਦੀ, ਲੋੜ ਨਹੀਂ ਪੈਣੀ ਹੈ ਭੱਜ ਦੌੜ ਕਰਨ ਦੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਇਹਨੂੰ ਇੰਨੀ ਸਵਾਦਲੇ ਖਾਣਿਆਂ ਦੀ ਖਾਤਰ ਮਨੁੱਖ ਇੰਨਾ ਭੱਜਿਆ ਫਿਰਦਾ ਜਿਵੇਂ ਕੁੱਤਾ ਦਰ ਦਰ ਇੱਕ ਇੱਕ ਟੁਕੜੇ ਨੂੰ ਦੌੜਿਆ ਰਹਿੰਦਾ ਹੈ, ਤੁਰਦਾ ਰਹਿੰਦਾ ਹੈ, ਫਿਰਦਾ ਰਹਿੰਦਾ ਹੈ, ਮੰਗਦਾ ਰਹਿੰਦਾ ਹੈ। ਇਹ ਵੀ ਸਤਿਗੁਰ ਪਾਤਸ਼ਾਹ ਕਹਿੰਦੇ ਫਿਰ ਚਾਰੇ ਪਾਸੇ ਭਾਈ ਸਵਾਦਲੇ ਖਾਣਿਆਂ ਦੀ ਖਾਤਰ ਭਾਲ ਕਰਦਾ ਰਹਿੰਦਾ ਹੈ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨਾ ਚੁਕੈ। ਹੁਣ ਪਾਤਸ਼ਾਹ ਕਹਿੰਦੇ ਨੇ ਹੇ ਭਾਈ, ਜਿਹੜਾ ਕਾਮ ਵਸ ਹੋਈ ਹੋਏ ਵਿਸ਼ਈ ਮਨੁੱਖ ਨੇ, ਪਾਤਸ਼ਾਹ ਕਹਿੰਦੇ ਨੇ ਭਾਵੇਂ ਕਿਤਨੀਆਂ ਹੀ ਇਸਤਰੀਆਂ ਹੋਣ, ਉਹ ਜਿਹੜਾ ਕਾਮੀ ਪੁਰਸ਼ ਹੈ ਫਿਰ ਵੀ ਪਾਤਸ਼ਾਹ ਕਹਿੰਦੇ ਪਰਾਏ ਘਰ ਵੱਲ ਉਸਦੀ ਮੰਦੀ ਨਿਗਾਹ ਜਾਵੇਗੀ ਜਾਏਗੀ, ਹਟਦੀ ਨਹੀਂ ਹੈ, ਕਿਉਂਕਿ ਉਹਦੇ ਮਨ ਦੇ ਵਿੱਚ ਵਸਿਆ ਹੋਇਆ ਹੀ ਕਾਮ ਹੈ। ਉਹ ਕਾਮੀ ਇੱਦਾਂ ਦਾ ਹੋ ਜਾਂਦਾ ਹੈ, ਪਾਤਸ਼ਾਹ ਕਹਿੰਦੇ ਉਹ ਨਹੀਂ ਹਟਦਾ ਹੈ, ਉਹ ਦੂਸਰੇ ਵੱਲ ਵੇਖੇਗਾ ਹੀ ਵੇਖੇਗਾ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮੈਂ ਸੁਕੈ। ਉਹ ਹਰ ਰੋਜ਼ ਵਿਸ਼ੇ ਪਾਪ ਕਰਦਾ ਹੈ ਤੇ ਕਰਕੇ ਫਿਰ ਪਛਤਾਉਂਦਾ ਵੀ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਇਸ ਕਾਮ ਵਾਸਨਾ ਵਿੱਚ ਅਤੇ ਪਛਤਾਵੇ ਵਿੱਚ ਉਸਦਾ ਸਾਰਾ ਆਤਮਿਕ ਜੀਵਨ ਸੁੱਕ ਜਾਂਦਾ ਹੈ, ਆਤਮਿਕ ਜੀਵਨ ਖਤਮ ਹੋ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ।
ਇਸ ਕਰਕੇ ਹੁਣ ਸਤਿਗੁਰ ਪਾਤਸ਼ਾਹ ਬਚਨ ਕਰਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਹੀ ਇੱਕ ਐਸਾ ਬੇਅੰਤ ਤੇ ਕੀਮਤੀ ਖਜ਼ਾਨਾ ਹੈ ਜਿਹੜਾ ਆਤਮਿਕ ਜੀਵਨ ਦਿੰਦਾ ਹੈ। ਸੰਸਾਰ ਵਿੱਚੋਂ ਸੁੱਖ ਲੱਭਾਂਗੇ, ਪਾਤਸ਼ਾਹ ਕਹਿੰਦੇ ਨਹੀਂ ਮਿਲਣੇ, ਕਿਉਂਕਿ ਇਹ ਸੁੱਖ ਥੋੜੇ ਟਾਈਮ ਦੇ ਨੇ, ਮਨ ਨੂੰ ਖੁਸ਼ ਨਹੀਂ ਕਰ ਸਕਦੇ। ਜਦੋਂ ਮਨ ਖੁਸ਼ ਹੋਏਗਾ, ਉਹ ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਕੇ ਹੋਏਗਾ। ਉਹਦੇ ਨਾਮ ਨੂੰ ਜਪਣ ਕਰਕੇ ਜਦੋਂ ਮਨ ਨੂੰ ਆਨੰਦ ਆਇਆ ਨਾਮ ਦਾ, ਫਿਰ ਉਹ ਆਨੰਦ ਵਿੱਚ ਜਾ ਕੇ ਖੁਸ਼ ਹੋਏਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ, ਕੋਈ ਵੀ ਦੁਨੀਆ ਦਾ ਖਜ਼ਾਨਾ, ਕੋਈ ਵੀ ਦੁਨੀਆ ਦਾ ਪਦਾਰਥ, ਵਿਸ਼ੇ ਵਿਕਾਰ, ਪਾਤਸ਼ਾਹ ਕਹਿੰਦੇ ਨੇ ਇਹ ਖੁਸ਼ੀ ਨਹੀਂ ਇਨਸਾਨ ਨੂੰ ਬਖਸ਼ ਸਕਦੇ। ਪਰਮਾਤਮਾ ਦਾ ਨਾਮ ਹੀ ਐਸਾ ਕੀਮਤੀ ਖਜ਼ਾਨਾ ਹੈ ਜਿਹੜਾ ਭਾਈ ਆਤਮਿਕ ਜੀਵਨ ਦਿੰਦਾ ਹੈ, ਸਾਨੂੰ ਖੁਸ਼ੀ ਬਖਸ਼ਦਾ ਹੈ, ਅੰਦਰ ਆਨੰਦ ਬਖਸ਼ਦਾ ਹੈ। ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਇਸ ਨਾਮ ਖਜ਼ਾਨੇ ਦੀ ਬਰਕਤ ਨਾਲ ਪਾਤਸ਼ਾਹ ਕਹਿੰਦੇ ਭਾਈ ਸੰਤ ਜਨਾਂ ਦੇ ਹਿਰਦੇ ਘਰ ਦੇ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ। ਉਹ ਫਿਰ ਸਵਾਦਲੇ ਖਾਣਿਆਂ ਨੂੰ ਵੇਖ ਕੇ ਡੋਲਦੇ ਨਹੀਂ ਹਨ, ਉਹ ਪਰਾਏ ਧਨ ਨੂੰ ਵੇਖ ਕੇ ਡੋਲਦੇ ਨਹੀਂ ਹਨ, ਉਹ ਕਿਸੇ ਤਨ ਨੂੰ ਵੇਖ ਕੇ ਡੋਲਦੇ ਨਹੀਂ ਹਨ। ਉਹਨਾਂ ਦੇ ਅੰਦਰ ਨਾਮ ਦੀ ਐਸੀ ਬਖਸ਼ਿਸ਼ ਹੋ ਗਈ ਹੈ, ਨਾਮ ਦਾ ਐਸਾ ਰੰਗ ਚੜ੍ਹ ਗਿਆ ਹੈ ਤੇ ਪਾਤਸ਼ਾਹ ਕਹਿੰਦੇ ਹੁਣ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ, ਉਹਨਾਂ ਦੇ ਅੰਦਰ ਸੁੱਖ ਆਨੰਦ ਬਣਿਆ ਰਹਿੰਦਾ ਹੈ। ਤੇ ਪਰ ਵੱਡਿਆਂ ਦੀ ਮੋਹਰ ਲਾ ਕੇ ਕਹਿੰਦੇ ਨੇ ਭਾਈ ਹੇ ਨਾਨਕ, ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਪ੍ਰਾਪਤ ਹੁੰਦੀ ਹੈ। ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੈ ਸਾਰਾ ਕੁਝ ਅੰਦਰੇ ਸਾਡੇ, ਖਜ਼ਾਨਾ ਭਰਿਆ ਪਿਆ ਹੈ, ਮੱਤ ਵਿੱਚ ਰਤਨ ਜਵਾਹਰ ਮਾਣਕ, ਔਰ ਮੱਤ ਦੇ ਵਿੱਚ ਕਿੰਨੇ ਕੀਮਤੀ ਰਤਨ ਜਵਾਹਰ ਮਾਣਕ ਭਰੇ ਪਏ ਨੇ, ਪਰ ਸਾਨੂੰ ਸਮਝ ਨਹੀਂ ਆਉਂਦੀ ਹੈ, ਪ੍ਰਗਟ ਨਹੀਂ ਹੋ ਰਹੇ। ਕਿਉਂਕਿ ਪਾਤਸ਼ਾਹ ਕਹਿੰਦੇ ਪ੍ਰਗਟ ਉਦੋਂ ਹੋਣਗੇ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਪਾਤਸ਼ਾਹ ਕਹਿੰਦੇ ਗੁਰੂ ਜੀ ਦੀ ਸਿੱਖਿਆ ਲਈ, ਪੂਰੇ ਗੁਰੂਆਂ ਦੀ ਸਿੱਖਿਆ ਪ੍ਰਾਪਤ ਕੀਤੀ, ਤਾਂ ਪੂਰੇ ਗੁਰੂ ਦੇ ਲੜ ਲੱਗ ਕੇ ਸਤਿਗੁਰਾਂ ਦੀ ਸਿੱਖਿਆ ਗ੍ਰਹਿਣ ਕੀਤੀ, ਗੁਰੂ ਪਾਤਸ਼ਾਹ ਤੋਂ ਗਿਆਨ ਲਿਆ, ਆ ਜਿਹੜੀ ਅੰਦਰ ਮੱਤ ਦੇ ਵਿੱਚ ਇੰਨੇ ਕੀਮਤੀ ਲਾ ਰਤਨ ਜਵਾਹਰ ਮਾਣਕਾਂ ਵਰਗਾ ਗਿਆਨ ਭਰਿਆ ਪਿਆ ਹੈ, ਫਿਰ ਇਹ ਪ੍ਰਗਟ ਹੋਏਗਾ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਫਿਰ ਜਿਹਦੇ ਕੋਲ ਇਹ ਨਾਮ ਰੂਪੀ ਖਜ਼ਾਨਾ ਜਿਹਦੇ ਅੰਦਰੋਂ ਆਪਣੇ ਪ੍ਰਗਟ ਕਰ ਲਿਆ, ਉਹ ਇਸ ਨਾਮ ਖਜ਼ਾਨੇ ਦੀ ਬਰਕਤ ਨਾਲ ਫਿਰ ਆਪਣੇ ਹਿਰਦੇ ਘਰ ਵਿੱਚ ਆਤਮਿਕ ਅਡੋਲਤਾ ਸਥਿਰ ਕਰ ਲੈਂਦਾ ਹੈ। ਫਿਰ ਉਹ ਡੋਲਦਾ ਨਹੀਂ ਹੈ ਸੰਸਾਰ ਨੂੰ ਵੇਖ ਕੇ, ਸੰਸਾਰ ਦੀ ਮਾਇਆ ਨੂੰ ਵੇਖ ਕੇ ਉਹ ਨਹੀਂ ਡੋਲਦਾ ਹੈ। ਫਿਰ ਉਹਦੇ ਅੰਦਰ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਸੁੱਖ ਬਣਿਆ ਰਹਿੰਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਖਜ਼ਾਨਾ ਤੇਰੇ ਅੰਦਰ ਪਿਆ ਹੈ, ਇਹਦੀ ਪਛਾਣ ਕਰ। ਪਛਾਣ ਕਿਵੇਂ ਹੋਵੇਗੀ? ਨਾਨਕ ਗੁਰ ਤੇ ਜਾਣਾ। ਪਾਤਸ਼ਾਹ ਕਹਿੰਦੇ ਗੁਰੂ ਤੋਂ ਪ੍ਰਾਪਤ ਹੋਵੇਗਾ, ਗੁਰੂ ਤੋਂ ਇਸ ਖਜ਼ਾਨੇ ਦੀ ਖਜ਼ਾਨੇ ਦਾ ਰਸਤਾ ਮਿਲੇਗਾ। ਗੁਰੂ ਸਾਨੂੰ ਗਿਆਨ ਦੇਵੇਗਾ, ਜਿਹੜਾ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਕੇ ਉਸ ਨਾਮ ਰੂਪੀ ਖਜ਼ਾਨੇ ਤੱਕ ਪਹੁੰਚਾਏਗਾ। ਇਸ ਕਰਕੇ ਗੁਰੂ ਵਾਲੇ ਬਣੋ ਭਾਈ, ਗੁਰੂ ਚਰਨਾਂ ਨਾਲ ਜੁੜੋ। ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਜੋ ਗੁਰ ਕਹੈ ਸੋਈ ਫਲ ਮਾਨੋ। ਜੋ ਵੀ ਸਾਨੂੰ ਸਤਿਗੁਰੂ ਜੀ ਬਚਨ ਕਰਦੇ ਹਨ, ਉਹ ਸਤਿਗੁਰਾਂ ਦੇ ਬਚਨਾਂ ਨੂੰ ਸੱਚ ਕਰਕੇ ਮੰਨੀਏ, ਸਤਿਗੁਰਾਂ ਦੀ ਸਿੱਖਿਆ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਈਏ, ਸਤਿਗੁਰਾਂ ਦੇ ਗਿਆਨ ਨੂੰ ਆਪਣੇ ਹਿਰਦੇ 'ਚ ਵਸਾ ਕੇ ਜਿਵੇਂ ਜਿਵੇਂ ਸਤਿਗੁਰੂ ਸਾਨੂੰ ਹੁਕਮ ਕਰਦੇ ਨੇ, ਆਪਣੇ ਜੀਵਨ ਨੂੰ ਜਿਉਣ ਦੀ ਜਾਂਚ ਸਤਿਗੁਰਾਂ ਤੋਂ ਸਿੱਖੀਏ, ਤਾਂ ਜੋ ਸਾਡਾ ਜਿਹੜਾ ਇਹ ਮਨੁੱਖਾ ਜਨਮ ਹੁਣ ਪ੍ਰਾਪਤ ਹੋਇਆ ਹੈ, ਪਤਾ ਨਹੀਂ ਕਿੰਨੇ ਕੁ ਸਮਾਂ, ਕਿੰਨਾ ਕੁ ਸਮਾਂ ਬਤੀਤ ਹੋ ਗਿਆ ਸਾਨੂੰ ਇਸ ਸੰਸਾਰ ਤੇ ਭਟਕਦਿਆਂ, ਪਰ ਹੁਣ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ। ਇਸ ਮਨੁੱਖਾ ਜਨਮ ਨੂੰ ਸਾਂਭੀਏ ਭਾਈ, ਇਸ ਮਨੁੱਖਾ ਜਨਮ ਦੀ ਕਦਰ ਕਰੀਏ। ਮਨੁੱਖਾ ਜਨਮ ਪਾ ਕੇ ਨਾਮ ਜਪ ਕੇ ਸਿਮਰਨ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ, ਇਹ ਸੰਸਾਰ ਤੇ ਆਇਆ ਹੋਇਆ ਆਪਣਾ ਸਮਾਂ ਸਫਲਾ ਕਰ, ਇਹ ਸੰਸਾਰ ਤੇ ਰਹਿ ਕੇ ਆਪਣੇ ਸਮੇਂ ਨੂੰ ਸਫਲਾ ਕਰ, ਤਾਂ ਜੋ ਤੇਰਾ ਜਿਹੜਾ ਸਤਿਗੁਰ ਪਾਤਸ਼ਾਹ ਕਹਿੰਦੇ ਮਨੁੱਖਾ ਜਨਮ ਸਫਲ ਹੋ ਸਕੇ। ਤੇ ਜਦੋਂ ਮਨੁੱਖਾ ਜਨਮ ਸਫਲ ਹੋ ਜਾਏਗਾ, ਫਿਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਮੁੜ ਮੁੜ ਕੇ ਇਹ ਸੰਸਾਰ ਤੇ ਤੈਨੂੰ ਆਉਣਾ ਨਹੀਂ ਪਵੇਗਾ, ਫਿਰ ਤੇਰਾ ਜਨਮ ਤੇ ਮਰਨ ਕੱਟਿਆ ਜਾਏਗਾ। ਇਸ ਕਰਕੇ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਬਾਣੇ ਅਤੇ ਬਾਣੀ ਦੇ ਧਾਰਨੀ ਬਣੀਏ, ਤਾਂ ਜੋ ਸਾਡਾ ਮਨੁੱਖਾ ਜਨਮ ਸਫਲਾ ਹੋਵੇ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦੱਸਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।